ਸਿੰਘ ਦੀ ਗਿਆਨੀ ਜੈਲ ਸਿੰਘ ਨਾਲ ਨਹੀਂ ਸੀ ਬਣਦੀ ਤੇ ਦਲ ਦੋਨੇ ਇੱਕ ਦੂਜੇ ਨੂੰ ਨੀਚਾ ਦਿਖਾਉਣ ਵਾਸਤੇ ਸਭ ਕੁਝ ਕਰਦੇ ਸੀ।
ਜੀ। ਜੀ।
ਗਿਆਨੀ ਜੈਲ ਸਿੰਘ ਉਦੋਂ ਹੋਮ ਮਿਨਿਸਟਰ ਵੀ ਰਹੇ, very close to Missus Indira Gandhi, confident Sikh ਸੀ ਔਰ ਮੰਨਦੇ ਵੀ ਸੀ ਉਹਨੂੰ ਇਸ ਗੱਲ ਨੂੰ।
ਜੀ। ਜੀ। ਹੂੰ। ਜੀ।
ਪਰ ਉਸ ਤੋਂ ਬਾਅਦ ਜਿਹੜੀ ਸੀ ਸ਼ੁਰੂਆਤ ਇੰਨੀ ਕੁ ਇਹਨਾਂ ਦੀ ਆਪਸ ਦੇ ਵਿੱਚ ਖਿੱਚਾਤਾਨੀ ਹੋ ਗਈ ਕਿ ਹਥਿਆਰ ਜਿਹੜੇ ਸੀ ਟਰੱਕਾਂ ਰਾਹੀਂ ਉਹ ਹਰਿਮੰਦਰ ਸਾਹਿਬ ਪਹੁੰਚਾਉਣੇ ਸ਼ੁਰੂ ਕਰ ਦਿੱਤੇ।
ਅੱਛਾ।
ਹਰਿਮੰਦਰ ਸਾਹਿਬ ਦੀ ਜਿਹੜੀ ਅਬਦ ਸੀ, ਜਿਹੜੀ ਇੱਜ਼ਤ ਸੀ, ਜਿਹੜੀ ਉਹਨਾਂ ਦੀ ਰਹਿਨੁਮਾਈ ਸੀ, ਉਹਦੇ ਵਿੱਚ ਇਹਨਾਂ ਨੇ ਵਿਘਨ ਪਾਉਣਾ ਸ਼ੁਰੂ ਕਰ ਦਿੱਤਾ।
ਕਿੰਨੇ?
ਹਾਂਜੀ, ਇਹ ਕਾਂਗਰਸ ਨੇ।
ਕਾਂਗਰਸ? ਨਹੀਂ, ਪਰ ਜਿਸ ਤਰ੍ਹਾਂ ਕਿਹਾ ਜਾਂਦਾ ਜੀ ਹਥਿਆਰ ਤੇ ਸੰਤ ਲੈ ਕੇ ਗਏ ਸੀ, ਇਹ 'ਚ ਕਿੰਨੀ ਕੁ ਸੱਚਾਈ ਹੈ?
ਬਿਲਕੁਲ ਗਲਤ ਗੱਲ ਹੈ। ਸੰਤ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਿਹੜੇ ਹੈ, ਉਹ ਜਦੋਂ ਦਿੱਲੀ ਤੋਂ ਚੱਲੇ ਸੀ, ਹੋ ਸਕਦਾ ਉਹਨਾਂ ਕੋਲ ਕੋਈ ਥੋੜ੍ਹੇ ਬਹੁਤੇ ਹਥਿਆਰ ਹੋਣਗੇ, ਕਿਉਂਕਿ ਸ਼ੋਅ ਆਫ ਤੇ ਸਿਕਿਉਰਿਟੀ ਵਾਈਜ਼ ਕਰਨਾ ਹੀ ਪੈਂਦਾ।
ਪੱਕੀ ਗੱਲ ਹੈ? ਬਿਲਕੁਲ। ਜੀ।
This is not the blaming.
ਜੀ।
ਪਰ ਇਹ ਹੈ ਕਿ ਜਿਹੜੇ ਹਥਿਆਰ, ਅੱਜ ਸਵਾਲ ਕੋਈ ਪੁੱਛੇ ਕਿ ਦਰਬਾਰ ਸਾਹਿਬ ਦੇ ਉੱਤੇ ਬਲੂ ਸਟਾਰ ਆਪਰੇਸ਼ਨ ਕਰਨ ਦਾ ਕੌਣ ਜ਼ਿੰਮੇਵਾਰ ਹੈ, ਮੈਂ ਆਪਣੇ ਤਜਰਬੇ ਦੇ ਮੁਤਾਬਕ ਔਰ ਆਪਣੀ ਦੇਖੀ ਚੀਜ਼ ਦੇ ਮੁਤਾਬਕ ਕਹਾਂਗਾ ਕਿ ਕਾਂਗਰਸ ਪਾਰਟੀ ਜਿਹੜੀ ਹੈ ਸੱਤਾ ਦੀ ਭੁੱਖੀ, ਸਿਰਫ ਇਹ ਅਕਾਲੀ ਦਲ ਨੂੰ ਹਰਾਉਣ ਵਾਸਤੇ, ਆਪਣੇ ਆਪ ਨੂੰ ਕਾਬਜ਼ ਕਰਨ ਵਾਸਤੇ ਉਹਨਾਂ ਨੇ ਇਹ ਕ੍ਰੀਏਸ਼ਨ ਕੀਤੀ ਔਰ ਦਰਬਾਰ ਸਾਹਿਬ ਦੀ ਬੇਅਦਬੀ ਜਿਹੜੀ ਕਰਨ ਦੇ ਜ਼ਿੰਮੇਵਾਰ, ਜਿਹੜੇ ਹਥਿਆਰ ਪਹੁੰਚਾਉਣ ਦੇ ਜ਼ਿੰਮੇਵਾਰ ਕਾਂਗਰਸ ਪਾਰਟੀ।
ਨਹੀਂ, ਹਥਿਆਰ ਅੰਦਰ ਕਿੰਨੇ ਭੇਜੇ? ਪਹਿਲਾਂ ਮੇਰਾ ਇੱਕ ਬੜਾ ਸਪਸ਼ਟ, ਫਿਰ ਦੁਬਾਰਾ।
ਮੈਂ ਤੁਹਾਨੂੰ ਸਪਸ਼ਟ ਕਰਤਾ ਕਿ ਜਦੋਂ ਹਥਿਆਰ ਉਸ ਦੌਰਾਨ ਗਏ ਜਦੋਂ ਦਰਬਾਰਾ ਸਿੰਘ ਚੀਫ ਮਿਨਿਸਟਰ ਸੀ।
ਜੀ।
ਕਿਆ ਮੈਨੂੰ ਇਹ ਗੱਲ ਦੱਸੋ ਕਿ ਚੀਫ ਮਿਨਿਸਟਰ ਹੋਵੇ, ਉਹਦੇ ਥੱਲੇ ਡੀਜੀਪੀ ਹੋਵੇ, ਸਾਰੀ ਪੁਲਿਸ ਸਿਕਿਉਰਿਟੀ ਹੋਵੇ, ਇੰਟੈਲੀਜੈਂਸ ਏਜੰਸੀਆਂ ਹੋਣ, ਉਹਨਾਂ ਨੂੰ ਪਤਾ ਨਹੀਂ ਲੱਗਦਾ ਕੀ ਹੋ ਰਿਹਾ ਦਰਬਾਰ ਸਾਹਿਬ ਦੇ ਆਲੇ ਦੁਆਲੇ?
ਹੂੰ।
ਇਹਦਾ ਮਤਲਬ ਇਹ ਹੈ ਕਿ ਇੰਟੈਂਸ਼ਨਲੀ ਕਾਂਗਰਸ ਪਾਰਟੀ ਦੇ ਰਿਸਪੌਂਸੀਬਲ ਕਿ ਵੀ ਇਹ ਹਥਿਆਰ ਜਿਹੜੇ ਸੀ ਹਰਿਮੰਦਰ ਸਾਹਿਬ 'ਚ ਭੇਜੇ ਜਾਣ।
ਅੱਛਾ, ਇਹ ਸ਼ੋਰ ਹੈ ਕਿ ਸੰਤਾਂ ਨੇ ਇੰਨਾ ਹਥਿਆਰ ਜਮ੍ਹਾਂ ਨਹੀਂ ਸੀ ਕੀਤਾ?
ਬਿਲਕੁਲ ਨਹੀਂ। ਉਹ ਦੇਖੋ, ਗੱਲ ਇਹ ਹੈ ਕਿ ਹਥਿਆਰ ਜਦੋਂ ਉੱਥੇ ਪਹੁੰਚ ਗਏ, ਹੁਣ ਜਦੋਂ ਆਪਣਾ ਇਹ ਕਾਰਵਾਈ ਸ਼ੁਰੂ ਹੋਈ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜਦੋਂ ਦਿੱਲੀਓਂ ਤੁਰੇ ਓਪਨ ਟਰੱਕ ਦੇ ਵਿੱਚ ਔਰ ਉਹਨਾਂ ਨੇ ਆਪਣਾ ਸ਼ੋਅ ਆਫ ਕੀਤਾ ਤੇ ਐਂਟਰੀ ਕੀਤੀ ਉਹਨਾਂ ਨੇ ਗੋਲਡਨ ਟੈਂਪਲ ਦੇ ਵਿੱਚ ਤੇ ਆਪਣਾ ਆਪ ਡੇਰਾ ਜਿਹੜਾ ਸੀ ਉਹ ਲੰਗਰ ਦੀ ਬਿਲਡਿੰਗ ਦੇ ਵਿੱਚ ਲਾ ਲਿਆ।
ਹੂੰ। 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 ਜੀ।
ਹੁਣ ਉਸ ਤੋਂ ਬਾਅਦ ਦੇਖੋ ਹਥਿਆਰ ਕਿਹਦੇ ਸੀ, ਕਿਹਦੇ ਨਹੀਂ ਸੀ, ਕੌਣ ਲਿਆ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ, ਕੋਈ ਮੈਨੂੰ ਇਹਦੇ ਬਾਰੇ ਨਹੀਂ ਪਤਾ।
ਹੂੰ। ਜੀ। ਜੀ। ਪਰ ਮੇਨ ਹਥਿਆਰ
ਪਰ ਇਹ ਹੈ ਕਿ ਮੇਨ ਹਥਿਆਰਾਂ ਦੀ ਜਿਹੜੀ ਚੇਨ ਸੀ ਉਹ ਵੱਧਦੀ ਗਈ।
ਹੂੰ। ਹੂੰ। ਉਹ ਸਰਕਾਰੀ ਸੀ?
ਸਰਕਾਰੀ ਵੀ, ਗੈਰ ਸਰਕਾਰੀ ਵੀ, ਹੋ ਸਕਦਾ ਕਿਸੇ ਏਜੰਸੀਆਂ ਨੇ ਪਲਾਂਟ ਕੀਤਾ ਹੋਵੇ।
ਜੀ। ਪਰ ਜਿਸ ਤਰ੍ਹਾਂ ਕਾ ਕਿਹਾ ਜਾਂਦਾ ਕਿ ਸਾਰੀ ਵਿਉਂਤਬੰਦੀ ਸੰਤਾਂ ਵੱਲੋਂ ਬਣਾਈ ਗਈ ਹੈ, ਝੂਠ?
ਕੀ?
ਸਾਰਾ ਜਿਹੜਾ ਕਹਿੰਦੇ ਉਹਨਾਂ ਨੇ ਆਪ ਪਲਾਨ ਕੀਤਾ ਸੰਤਾਂ ਨੇ, ਇਹ ਝੂਠ?
ਦੇਖੋ, ਸੰਤਾਂ ਨੇ ਜਿਹੜਾ ਆਪਣੀ ਸਟਰਗਲ ਕੀਤੀ ਹੈ, ਉਹਦੇ ਵਿੱਚ ਸਿਰਫ ਉਹਨਾਂ ਦਾ ਇੱਕੋ ਮਿਸ਼ਨ ਸੀ ਕਿ ਹਰ ਸਿੱਖ ਨੂੰ ਤੀਸਰੇ ਦਰਜੇ ਦਾ ਨਾਗਰਿਕ ਨਾ ਸਮਝਿਆ ਜਾਏ, ਸਿੱਖਾਂ ਦੀ ਹੋਂਦ, ਸਿੱਖਾਂ ਦੀ ਸੁਰੱਖਿਆ, ਸਿੱਖਾਂ ਨਾਲ ਨਿਆਂ ਉਹ ਕੀਤਾ ਜਾਏ।
ਜੀ। ਜੀ। ਹੂੰ। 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 ਹੂੰ।
ਜਿਹੜੀਆਂ ਬੇਇਨਸਾਫੀਆਂ ਕਾਂਗਰਸ ਦੇ ਰਾਜ ਦੇ ਵਿੱਚ ਆਫਟਰ ਪਾਰਟੀਸ਼ਨ ਉੱਨੀ ਸੌ ਸੰਤਾਲੀ ਤੋਂ ਬਾਅਦ ਹੁੰਦੀਆਂ ਰਹੀਆਂ, ਉਹ ਨਹੀਂ ਸੀ ਪਸੰਦ ਕਰਦੇ।
ਜੀ। ਜੀ।
ਉਹ ਕਹਿੰਦੇ ਸੀ ਕਿ ਵੀ ਸਿੱਖਾਂ ਨੂੰ ਜਿਹੜਾ ਕਿ ਨਹੀਂ ਇੱਕ ਅਹਿਮੀਅਤ ਦਿੱਤੀ ਜਾਏ, ਇਸ ਕਰਕੇ ਕਿ ਸਿੱਖਾਂ ਦਾ ਰੋਲ ਜਿਹੜਾ ਆਜ਼ਾਦੀ ਦੇ ਵਿੱਚ ਰਿਹਾ, ਉਹਨਾਂ ਨੇ ਕੁਰਬਾਨੀਆਂ ਦਿੱਤੀਆਂ ਹੁਣ ਅੱਜ ਵੀ ਤੁਸੀਂ ਦੇਖ ਲਓ, ਸਾਡੀ ਆਰਮੀ ਦੇ ਵਿੱਚ ਜਿਹੜੀ ਸਿੱਖ ਰੈਜੀਮੈਂਟ ਹੈ, ਉਹ ਟੌਪ ਤੇ ਗਿਣੀ ਜਾਂਦੀ ਹੈ।
ਜੀ।
ਕਿਸੇ ਜਗ੍ਹਾ ਤੇ ਨਹੀਂ ਕੋਈ ਫੈਸਲਾ, ਉੱਥੇ ਸਿੱਖ ਰੈਜੀਮੈਂਟ ਭੇਜ ਦਿੰਦੇ ਆ।
ਪਰ ਉਹਨਾਂ ਦੀ ਸੋਚ ਕੀ ਸੀ ਸਿੱਖਾਂ ਪ੍ਰਤੀ?
ਉਹਨਾਂ ਦੀ ਦੇਖੋ ਸੋਚ ਇਹੋ ਹੀ ਸੀ ਕਿ ਸਿੱਖ ਕੌਮ ਨੂੰ ਬਿਹਤਰੀ ਦੇ ਰਸਤੇ ਲਿਜਾਣ ਲਈ, ਸਿੱਖ ਕੌਮ ਨੂੰ ਚੜ੍ਹਦੀ ਕਲਾ 'ਤੇ ਰੱਖਣ ਵਾਸਤੇ ਉਹਨਾਂ ਨੇ ਇਹ ਸਟਰਗਲ ਕੀਤਾ ਸੀ।
ਜੀ, ਹੂੰ ਹੂੰ
ਜੇ ਤੁਸੀਂ ਆਖੋ ਕਿ ਵੀ ਉਹਨਾਂ ਨੇ ਕੋਈ ਖਾਲਿਸਤਾਨ ਦਾ ਨਾਅਰਾ ਲਾਇਆ, ਮੈਂ ਅੱਜ ਤੱਕ ਉਹ ਜਿਸ ਦੌਰ 'ਚ ਰਿਹਾ, ਮੈਂ ਨਹੀਂ ਕਵਰ ਕੀਤਾ ਅਤੇ ਨਾ ਹੀ ਮੈਂ ਸੁਣਿਆ।
ਸ਼ੋਰ ਹੈ?
ਬਿਲਕੁਲ।
ਇੱਕ ਗੱਲ ਕਹੀ ਜਾਂਦੀ ਕਿ ਸੰਤਾਂ ਨੇ ਖਾਲਿਸਤਾਨ ਦੀ ਮੰਗ ਕੀਤੀ।
ਬਿਲਕੁਲ ਨਹੀਂ ਮੰਗ ਕੀਤੀ। ਉਹਨਾਂ ਨੇ ਇਹੋ ਗੱਲ ਕਿਹਾ ਸੀ ਕਿ ਮੈਂ ਮੇਰਾ ਜਿਹੜਾ ਸਟਰਗਲ ਹੈ, ਮੇਰੀ ਜਿਹੜਾ ਸੰਘਰਸ਼ ਹੈ, ਉਹ ਸਿਰਫ ਸਿੱਖ ਕੌਮ ਦੀ ਬਿਹਤਰੀ ਲਈ ਮੇਰਾ ਸੰਘਰਸ਼ ਹੈ,
ਅੱਛਾ, ਸਿੱਖਾਂ ਦੇ ਹੱਕਾਂ ਵਾਸਤੇ, ਹੂੰ।
ਹੱਕਾਂ ਵਾਸਤੇ। ਇਹ ਹੁਣ ਮੈਂ ਕੀ ਕਹਿ ਸਕਦਾ ਕਿ ਕਈ ਉੱਥੋਂ ਫੋਰਨ ਦੀਆਂ ਏਜੰਸੀਆਂ, ਇੰਡੀਅਨ ਇੰਟੈਲੀਜੈਂਸ ਏਜੰਸੀਆਂ, ਪੋਲੀਟੀਕਲ ਪਾਰਟੀ ਦੀਆਂ ਏਜੰਸੀਆਂ ਕੀ ਕੀ ਰੋਲ ਅਦਾ ਕਰਦੇ ਰਹੇ, ਕੀ ਕੁਛ ਕਰਦੇ ਰਹੇ, ਇਹਦੇ ਬਾਰੇ ਮੈਂ ਕੋਈ ਕਮੈਂਟਸ ਨਹੀਂ ਕਰਨਾ ਚਾਹੁੰਦਾ।
ਅੱਛਾ, ਤੁਸੀਂ ਸੰਤਾਂ ਦੇ ਨੇੜੇ ਸੀ, ਤੁਸੀਂ ਸੰਤਾਂ ਜਦੋਂ ਕਵਰ ਕਰਨ ਜਾਂਦੇ ਸੀ, ਤੁਹਾਨੂੰ ਸਤਿਕਾਰ ਪੂਰਾ ਮਿਲਦਾ ਸੀ?
ਦੇਖੋ, ਉਹਦੇ ਵਿੱਚ ਕੋਈ ਗੱਲ ਨਹੀਂ, ਸਤਿਕਾਰ ਦਿੰਦੇ ਸੀ ਉਹ ਪੂਰਾ। ਉਹ ਮੈਨੂੰ ਪਰਸਨਲ ਤੌਰ 'ਤੇ ਵੀ ਰਿਸਪੈਕਟ ਕਰਦੇ ਸੀ, ਮੈਨੂੰ ਜਾਣਦੇ ਸੀ। ਪਰ ਇਹ ਹੈ ਕਿ ਉਹਦੇ ਵਿੱਚ ਕੋਈ ਡਿਸਰਿਸਪੈਕਟ ਵਾਲੀ ਕਿ ਮੈਂ ਹਿੰਦੂ ਧਰਮ ਦਾ, ਮੇਰੀ ਬੇਇੱਜ਼ਤੀ ਕਰਨੀ ਹੈ ਜਾਂ ਮੈਨੂੰ ਕੋਈ ਟੌਂਟਿੰਗ ਕਰਨੀ ਹੈ, ਉਹ ਇਹੋ ਜਿਹੀ ਗੱਲ ਉਹਨਾਂ ਦੇ ਮਨ ਦੇ ਵਿੱਚ ਨਹੀਂ ਸੀ।
ਨਹੀਂ ਸੀ, ਬਿਲਕੁਲ।
ਸਤਿਕਾਰ ਕਰਦੇ ਸੀ, ਠੀਕ ਹੈ, ਸਾਨੂੰ ਇੱਜ਼ਤ ਮਾਨ ਦਿੰਦੇ ਸੀ, ਖਵਾਉਂਦੇ ਪਿਲਾਉਂਦੇ ਸੀ।
ਹੂੰ
ਸਾਰੇ ਪੱਤਰਕਾਰ ਜਾਂਦੇ ਸੀ, ਪੰਜ ਛੇ ਹਿੰਦੂ ਪੱਤਰਕਾਰ ਹੈਗੇ ਸੀ ਉਦੋਂ।
ਹੂੰ
ਕੋਈ ਐਸੀ ਕੋਈ ਕੰਟਰਾਵਰਸੀ ਵਾਲੀ ਕੋਈ ਗੱਲ ਨਹੀਂ ਨਾ, ਮਤਲਬ ਹੀ ਕੋਈ।
ਇਨਸਿਕਿਉਰਿਟੀ ਵਾਲੀ ਗੱਲ ਨਹੀਂ ਸੀ ਤੇ ਜਿਹੜੇ ਅੱਜ ਕਿਆਸਰਾਈਆਂ ਇੱਦਾਂ ਦੀਆਂ ਲਗਾਈਆਂ ਜਾ ਰਹੀਆਂ, ਸਰਕਾਰਾਂ ਨੇ ਜੋ ਮਾਹੌਲ ਕ੍ਰੀਏਟ ਕਰਤਾ, ਇਹ ਨਾਲ ਇਹਨਾਂ ਤੁਸੀਂ ਸਹਿਮਤ ਨਹੀਂ ਹੋ?
ਸਰਕਾਰਾਂ ਨੇ ਮਾਹੌਲ ਕ੍ਰੀਏਟ ਕਰਤਾ। ਬਲੂ ਸਟਾਰ ਆਪਰੇਸ਼ਨ ਤੋਂ ਬਾਅਦ ਜਿਹੜਾ ਉਹ ਸਾਰਾ ਜਿਹੜਾ ਸਿਸਟਮ ਸੀ, ਉਹ ਖਤਮ ਹੋ ਗਿਆ।
ਜੀ।
ਉਹਦਾ ਰੀਜ਼ਨ ਇਹ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੱਲੇ ਕੱਖ ਨਹੀਂ ਰਿਹਾ, ਸ਼੍ਰੋਮਣੀ ਅਕਾਲੀ ਦਲ ਦੇ ਪੱਲੇ ਕੱਖ ਨਹੀਂ ਰਿਹਾ।
ਜੀ। ਜੀ।
ਮੁੜ ਕੇ ਇਹਨਾਂ ਨੇ ਆਪਣਾ ਪੁਨਰ ਪੁਨਰਜੀਵਿਤ ਕੀਤਾ, ਆਪਣੇ ਆਪ ਨੂੰ ਖੜ੍ਹਾ ਕੀਤਾ। ਟੌਹੜਾ ਸਾਹਿਬ ਨੇ ਪੂਰੀ ਐਫਰਟਸ ਕੀਤੀ, ਸਰਦਾਰ ਗੁਰਚਰਨ ਸਿੰਘ ਟੌਹੜਾ, ਪੰਥ ਰਤਨ ਜਿਹਨੂੰ ਕਹਿੰਦੇ ਨੇ, ਉਹਨਾਂ ਨੇ ਪੂਰਾ ਜ਼ੋਰ ਲਾਇਆ ਬਿਨਾਂ ਕਿਸੇ ਲਾਲਚ ਤੋਂ ਕਿ ਅਕਾਲੀ ਦਲ ਜਿਹੜਾ ਖੜ੍ਹਾ ਹੋ ਜਾਏ।
ਜੀ ਜੀ ਜੀ, ਹੂੰ ਹੂੰ
ਸ਼੍ਰੋਮਣੀ ਅਕਾਲੀ ਦਲ ਦੇ ਅਠਾਈ ਸਾਲ ਪ੍ਰਧਾਨ ਰਹੇ ਔਰ ਉਹਨਾਂ ਨੇ ਕੋਈ ਲਾਲਚ ਨਹੀਂ।
ਜੀ, ਹੂੰ
ਅੱਜ ਵੀ ਉਹਨਾਂ ਦੇ ਘਰ ਦੇ ਵਿੱਚ ਦੇਖੋ ਪੁਰਾਣੇ ਮੰਜੇ ਪਏ ਆ।
ਜੀ।
ਅੱਜ
ਨਹੀਂ, ਪਰ ਸਵਾਲ ਹੈ ਕਿ ਜਿਸਲੇ ਸੰਤਾਂ ਦਾ ਸਮਾਂ ਸੀ ਤੇ ਇੱਕ ਇੱਕ ਲੋਕਾਂ ਨੂੰ ਅੱਜ ਕੱਲ੍ਹ ਇਹ ਡਰਾਇਆ ਜਾ ਰਿਹਾ ਕਿ ਉਸ ਵੇਲੇ ਸਿਕਿਉਰਡ ਨਹੀਂ ਸੀ ਜਨਤਾ, ਇਹਦੇ ਬਾਰੇ ਕੀ ਕਹਿਣਾ ਚਾਹੋ?
ਜਨਤਾ ਮੀਨ ਕਿ ਸਿੱਖ ਜਾਂ ਕੋਈ ਹਿੰਦੂ?
ਹਿੰਦੂ ਹਿੰਦੂ
ਦੇਖੋ, ਮੈਂ ਤੁਹਾਨੂੰ ਇਹੋ ਬਾਰ ਮੈਂ ਪੂਰੇ ਸਮਾਜ ਦੀ ਗੱਲ ਕਰਨਾ।
ਪੂਰਾ ਸਮਾਜ ਦੀ ਗੱਲ ਕਰ ਲੈਂਦੇ ਆਪਾਂ
ਇੰਟੈਲੀਜੈਂਸ ਏਜੰਸੀਆਂ ਡਿਫਰੈਂਟ ਜਿਹੜੀਆਂ ਸੀ, ਉਹਨਾਂ ਨੇ ਕੀ ਰੋਲ ਅਦਾ ਕੀਤਾ, ਇਹਦੇ ਬਾਰੇ ਮੈਂ ਕੋਈ ਕਮੈਂਟ ਨਹੀਂ ਕਰਾਂਗਾ।
ਜੀ।
ਉਹਦਾ ਕਾਰਨ ਇਹ ਹੈ ਕਿ ਜੇ ਕੋਈ ਗਲਤ ਕੰਮ ਕਰਦਾ ਹੈ, ਮੈਂ ਕੋਈ ਗਲਤ ਕੰਮ ਕਰਨਾ ਤੇ ਨਾਂ ਤੁਹਾਡਾ ਲੱਗ ਜਾਂਦਾ, ਤਾਂ who is responsible for it?
ਹੂੰ ਹੂੰ
ਇਹਦੀ ਜਾਂਚ ਹੋਣੀ ਚਾਹੀਦੀ ਹੈ ਨਾ, ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ।
ਹੂੰ ਹੂੰ
ਇਹ ਸ਼ੁਰੂ ਤੋਂ ਮੈਂ ਇਹ ਗੱਲ ਦੇ ਨਾਲ ਕਾਇਮ ਹੈ ਕਿ ਦਰਬਾਰ ਸਾਹਿਬ ਦੀ ਰੱਖਿਆ ਨੂੰ, ਦਰਬਾਰ ਸਾਹਿਬ ਦੀ ਸ਼ਾਂਤੀ ਨੂੰ ਭੰਗ ਕਰਨ ਵਾਸਤੇ ਕਾਂਗਰਸ ਨੇ ਇਹ ਗੇਮ ਖੇਡੀ ਅਤੇ ਕਾਂਗਰਸ ਦੀ ਉਲਟੀ ਪੈ ਗਈ।
ਹੂੰ ਹੂੰ
ਅੱਜ ਤੱਕ ਕਾਂਗਰਸ ਖੜ੍ਹੀ ਨਹੀਂ ਹੋ ਸਕੀ।
ਅੱਛਾ, ਜਿਹੜੇ ਹਿੰਦੂ ਵਪਾਰੀ ਸੀ, ਕਿਆ ਉਹਨਾਂ ਨੂੰ ਕੋਈ ਖਤਰਾ ਸੀ ਉਸ ਟਾਈਮ ਤੇ?
ਦੇਖੋ, ਫਿਰ ਉਹੀ ਗੱਲ ਆ ਜਾਂਦੀ ਹੈ ਤੁਸੀਂ ਤੁਹਾਡੇ ਸਵਾਲ ਦੀ ਕਿ ਖਤਰੇ ਵਾਲੀ ਗੱਲ ਜਿਹੜੀ ਹੈ, ਜੇ ਤੁਸੀਂ ਕਹੋ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕੋਈ ਹਿੰਦੂਆਂ ਵਪਾਰੀਆਂ ਦੇ ਖਿਲਾਫ ਦਿੰਦੇ ਸੀ ਜਾਂ ਮਾਈਗ੍ਰੇਸ਼ਨ ਸ਼ੁਰੂ ਹੋ ਗਈ ਸੀ ਉਦੋਂ, ਉਹਦੇ ਵਿੱਚ ਮੈਂ ਕੋਈ ਕਮੈਂਟ ਨਹੀਂ ਕਰਾਂਗਾ।
ਹੂੰ ਜੀ।
ਜਿਹੜੇ ਇਨਸੀਡੈਂਟ ਉਹਨਾਂ ਦੇ ਦਰਮਿਆਨ ਹੋਏ, ਇਹ ਕਿਹਨੇ ਕੀਤੇ, ਕਿਹਨੇ ਰਿਸਪੌਂਸਿਬਿਲਟੀਆਂ ਲਈਆਂ, ਕਿਹੜੀਆਂ ਕਿਹੜੀਆਂ ਜਥੇਬੰਦੀਆਂ ਜਿਹੜੀਆਂ ਰਿਸਪੌਂਸਿਬਿਲਟੀ ਲੈਂਦੀਆਂ ਸੀ, ਇਹਦੇ ਬਾਰੇ ਉਸ ਸਮੇਂ ਦੀ ਗੱਲ ਹੈ।
ਹੂੰ ਜੀ ਹੂੰ। ਹੂੰ ਹੂੰ
ਮੈਂ ਕਿਸੇ ਦਾ ਨਾਂ ਨਹੀਂ ਲੈਂਦਾ ਕਿ ਵੀ ਇਹ ਫਲਾਣੇ ਬੰਦੇ ਨੇ ਬੱਸ ਚੋਂ ਕੱਢ ਕੇ ਬੰਦੇ ਮਾਰੇ ਜਾਂ ਇਹ ਕੀਤਾ ਜਾਂ ਉਹ ਕੀਤਾ।
ਬਿਲਕੁਲ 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 ਜੀ ਜੀ
ਇਹ ਇਨਵੈਸਟੀਗੇਸ਼ਨ ਏਜੰਸੀਆਂ ਦਾ ਕਰ- ਦਾ ਕੰਮ ਹੈ ਕਰਨਾ।
ਹੂੰ
ਪਰ ਜਿਹੜੀਆਂ ਏਜੰਸੀਆਂ ਰੋਲ ਰੋਲ ਅਦਾ ਕਰਦੀਆਂ ਰਹੀਆਂ, ਉਹਨਾਂ ਨੇ ਹਿੰਦੂ ਸਿੱਖ ਦੇ ਵਿੱਚ ਪਾੜ ਭਰਨ ਦੀ ਬੜੀ ਕੋਸ਼ਿਸ਼ ਕੀਤੀ।
ਹੂੰ। ਕੀਤੀ, ਪਰ ਉਹਨਾਂ ਸੰਤਾਂ ਦੀ ਮਨਸ਼ਾ ਇੱਦਾਂ ਦੀ ਸੀ?
ਹਾਂ, ਨਹੀਂ, ਇਹੋ ਜਿਹੀ ਮਨਸ਼ਾ ਨਹੀਂ ਸੀ ਉਹਨਾਂ ਦੀ ਡਿਫਰੈਂਸਿਸ ਕ੍ਰੀਏਟ ਕਰਨ ਦੀ। ਉਹਨੂੰ ਉਹਨੂੰ ਉਸ ਦੌਰਾਨ ਹਰਿਮੰਦਰ ਸਾਹਿਬ ਦੇ ਵਿੱਚ ਹਿੰਦੂ ਵੀ ਜਾਂਦੇ ਸੀ, ਸਿੱਖ ਵੀ ਜਾਂਦੇ ਸੀ, ਪਰ ਇਹ ਹੈ ਕਿ ਕਈ ਤਰ੍ਹਾਂ ਦੀਆਂ ਏਜੰਸੀਆਂ ਦੀ ਇਨਵੋਲਵਮੈਂਟ ਇਹੋ ਜਿਹੀ ਸੀ ਜਿਨ੍ਹਾਂ ਨੇ ਦਰਬਾਰ ਸਾਹਿਬ ਦੇ ਅੰਦਰ ਦੀ ਜਿਹੜੀ ਹੈ ਸੇਫਟੀ ਐਂਡ ਸਿਕਿਉਰਿਟੀ ਜਾਂ ਜਿਹੜੀ ਉਹ ਮਰਿਆਦਾ ਉਹਨੂੰ ਭੰਗ ਕਰਨ ਦੀ ਕੋਸ਼ਿਸ਼ ਵੀ ਕੀਤੀ। ਉਹਦੇ ਉੱਥੇ ਜਿਹੜੇ ਆਲੇ ਦੁਆਲੇ ਕਮਰੇ ਸੀ ਉਹਨਾਂ ਨੂੰ ਮਿਸਯੂਜ਼ ਵੀ ਕੀਤਾ। ਇਸ ਗੱਲ ਦੀ ਸਾਰੀ ਜਿਹੜੀ ਚਰਚਾ ਨਾ, ਮੈਂ ਇਸ ਇਸ਼ੂ 'ਤੇ ਇਸ ਕਰਕੇ ਨਹੀਂ ਜਾਣਾ ਚਾਹੁੰਦਾ ਕਿ ਕੌਣ ਜ਼ਿੰਮੇਵਾਰ ਹੈ, ਅੱਜ ਤੱਕ ਪਤਾ ਨਹੀਂ ਲੱਗਾ।
ਅੱਜ ਤੱਕ ਜ਼ਿੰਮੇਵਾਰ, ਪਰ ਸੰਤਾਂ ਦੀ ਮਨਸ਼ਾ ਇੱਦਾਂ ਦੀ ਨਹੀਂ ਸੀ
ਉਹਨਾਂ ਦੀ ਮਨਸ਼ਾ ਨਹੀਂ ਸੀ ਕਦੀ ਇਹੋ ਜਿਹੀ, ਕੋਈ ਇਹੋ ਜਿਹੀ ਗੱਲ ਨਹੀਂ ਸੀ।
ਕਦੀ ਵੀ ਨਹੀਂ।
ਪਰ ਉਹਨਾਂ ਦੇ ਟਾਈਮ ਦੇ ਉੱਤੇ ਜੋ ਕੁਝ ਹੁੰਦਾ ਰਿਹਾ, ਉਹ ਹਟਦਾ ਸੀ ਜਾਂ ਨਹੀਂ ਹਟਦਾ ਸੀ, ਉਹਨਾਂ ਦੇ ਅਖਤਿਆਰ ਹੈਗਾ ਸੀ ਜਾਂ ਨਹੀਂ ਹੈਗਾ ਸੀ, ਇਹ ਮੈਂ ਨਹੀਂ ਕਹਿ ਸਕਦਾ।
ਹੂੰ ਜੀ, ਮਤਲਬ ਜੋ ਕੁਛ ਹੋਇਆ ਸੀ, ਪਰ ਸੰਤਾਂ ਦੀ ਮਨਸ਼ਾ ਇੱਦਾਂ ਦੀ ਨਹੀਂ ਸੀ ਬਿਲਕੁਲ।
ਨਹੀਂ, ਉਹ ਉਹ ਕੋਈ ਇਸ ਕ- ਹੱਕ ਦੇ ਵਿੱਚ ਨਹੀਂ ਸੀ ਹੈਗੇ, ਪਰ ਉਹਨਾਂ ਨੇ ਚੰਗੇ ਕੰਮ ਵੀ ਕੀਤੇ। ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਵੀ ਕਿਸੇ ਦੀ ਬਰਾਤ ਜਾਣੀ ਹੈ, ਗਿਆਰਾਂ ਬੰਦਿਆਂ ਤੋਂ ਵੱਧ ਨਹੀਂ ਹੋਣਾ ਚਾਹੀਦਾ। ਠੀਕ ਹੈ, ਬਿਲਕੁਲ।
ਅੱਛਾ, ਹੁੰਦੀ ਰਹੀ ਹੈ।
ਔਰ ਉਹਨਾਂ ਨੂੰ ਡਰਦੇ ਲੋਕੀ ਗਿਆਰਾਂ ਬੰਦਿਆਂ ਤੋਂ ਵੱਧ ਨਹੀਂ ਸੀ ਲਿਜਾਂਦੇ, ਖਰਚਾ ਵੀ ਘੱਟ ਹੁੰਦਾ ਸੀ।
ਹੂੰ ਹੂੰ
ਦੇਖੋ, ਇਹੋ ਜਿਹੇ ਸਟੈਪ ਜਿਹੜੇ ਸੀ ਉਹਨਾਂ ਨੇ ਲਏ, ਉਹ ਕਿਸ ਕਰਕੇ ਲਏ?
ਹੂੰ
ਸਮਾਜ ਨੂੰ ਸੁਧਾਰਨ ਵਾਸਤੇ ਲਏ।
ਹੂੰ
ਉਹਨਾਂ ਦੀ ਸੋਚ ਦਾ ਵਿਜ਼ਨ ਜਿਹੜਾ ਸੀ ਸ਼ੁੱਧ ਸੀ।
ਹੂੰ
ਕਿ ਜੇ ਅਸੀਂ ਕਹੀਏ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਜਿਹੜਾ ਖਾਲਿਸਤਾਨੀ ਸੀ, ਹਿੰਦੂਆਂ ਦੇ ਵਿਰੋਧੀ ਸੀ, ਇਹ ਸੀ, ਉਹ ਸੀ, ਇਹ ਸਭ ਜਿਹੜੀ ਹੈ ਪੋਲੀਟੀਕਲ ਗਰਾਊਂਡ ਨੂੰ ਕੈਸ਼ ਕਰਨ ਦੀ ਸਾਜ਼ਿਸ਼ ਹੈ।
ਸਾਜ਼ਿਸ਼ ਹੈ ਇਹ, ਬਿਲਕੁਲ ਸਾਜ਼ਿਸ਼ ਮੰਨਦੇ ਤੁਸੀਂ?
ਬਿਲਕੁਲ ਸਾਜ਼ਿਸ਼ ਹੈ। ਔਰ ਅੱਜ ਦਿਨ ਤੱਕ ਜਿਹੜੀਆਂ ਵੀ ਸਾਜ਼ਿਸ਼ਾਂ ਹੁੰਦੀਆਂ ਰਹੀਆਂ, ਜਿਹੜੀਆਂ ਜਿਹੜੀਆਂ ਪਾਰਟੀਆਂ ਨੇ ਸਾਜ਼ਿਸ਼ਾਂ ਰਚੀਆਂ ਆਪਣੇ ਆਪ ਨੂੰ ਖੜ੍ਹਾ ਕਰਨ ਵਾਸਤੇ, ਉਹਨਾਂ ਦਾ ਨਾਂ ਯੂਜ਼ ਕਰਨ ਵਾਸਤੇ, ਉਹ ਕਾਮਯਾਬ ਥੋੜ੍ਹਾ ਹੋਈਆਂ।
ਹੂੰ ਹੂੰ
ਅਕਾਲੀ ਦਲ ਦੀ ਕੀ ਪੋਜੀਸ਼ਨ?
ਅੱਛਾ, ਸੰਤਾਂ ਦਾ ਔਰਾ ਕਿਸ ਤਰ੍ਹਾਂ ਸੀ ਉਸ ਲਈ? ਕਿੰਨਾ ਕੁ ਮਤਲਬ ਰਾਜਨੀਤੀ 'ਚ ਕਿਵੇਂ ਵੇਖਦੇ ਸੀ ਉਹਨਾਂ ਨੂੰ, ਕਿੰਨਾ ਪਸੰਦ ਕਿਉਂ ਕੀਤਾ ਜਾਂਦਾ ਸੀ ਇੰਨਾ?
ਉਹਦਾ ਕਾਰਨ ਇਹ ਸੀ ਕਿ ਜੋ ਉਹਨਾਂ ਨੇ ਅੱਜ ਦੀ ਆਵਾਜ਼ ਉਠਾਈ ਸਿੱਖਾਂ ਦੇ ਵਾਸਤੇ, ਉਹ ਕਿਸੇ ਵੀ ਸਿੱਖ ਲੀਡਰ ਨੇ ਅੱਜ ਤੱਕ ਨਹੀਂ ਉਠਾਈ।
ਹੂੰ ਸੰਤਾਲੀ ਤੋਂ ਲੈ ਕੇ ਉਦੋਂ ਤੱਕ।
ਬਿਲਕੁਲ। ਮਾਸਟਰ ਤਾਰਾ ਸਿੰਘ ਰਹੇ, ਉਹ ਚਲੋ ਸੰਘਰਸ਼ ਕਰਦੇ ਰਹੇ, ਪਰ ਉਹ ਪੋਲੀਟੀਕਲ ਵਿਜ਼ਨ ਕਿਸ ਤਰ੍ਹਾਂ ਦਾ ਸੀ, ਪੋਲੀਟੀਕਲ ਡਿਫਰੈਂਸਿਸ ਕਈਆਂ ਦੇ ਸੀ, ਸਿੱਖ ਦੀ ਪਾਰਟੀਬਾਜ਼ੀ ਵੀ ਸੀ, ਉਹ ਗੱਲ ਸੀ।
ਹੂੰ ਹੂੰ ਹੂੰ
ਪਰ ਇਹਨਾਂ ਨੇ ਜਿਹੜੇ ਤਰੀਕੇ ਦੇ ਨਾਲ ਸਿੱਖ ਕੌਮ ਨੂੰ ਉੱਚਾ ਲਿਜਾਣ ਦੀ ਆਵਾਜ਼ ਉਠਾਈ, ਸੰਘਰਸ਼ ਰਚਿਆ ਔਰ ਉਹਦੇ 'ਤੇ ਪਹਿਰਾ ਦਿੱਤਾ।
ਹੂੰ ਹੂੰ।